ਮੇਰਾ ਚਾਚਾ ਮੈਨੂੰ ਛੋਟੀ ਹੁੰਦੀ ਤੋਂ ਹੀ ਪਸੰਦ ਸੀ ਤੇ ਮੈਂ ਉਹਨਾਂ ਦੇ ਨੇੜੇ ਸੀ। ਹੌਲੀ-ਹੌਲੀ ਮੈਂ ਵੱਡੀ ਹੋ ਰਹੀ ਸੀ। ਚਾਚਾ ਜੀ ਨਾਲ ਬਹੁਤ ਬਣਦੀ ਸੀ। ਮੈਂ ਜਵਾਨ ਸੀ। ਆਪਣੀਆਂ ਸਹੇਲੀਆਂ ਤੋਂ ਆਦਮੀ ਤੇ ਔਰਤ ਦੇ ਰਿਸ਼ਤੇ ਬਾਰੇ ਬੜੀਆਂ ਹੀ ਗੱਲਾਂ ਸੁਣੀਆਂ ਸੀ। ਮੇਰੇ ਚਾਚੇ ਨਾਲ ਮੇਰੀ ਬਹੁਤ ਦੋਸਤੀ ਸੀ। ਮੈਂ ਉਹਨਾਂ ਨੂੰ ਆਪਣੀ ਹਰ ਗੱਲ ਦੱਸਦੀ ਸੀ। ਉਹਨਾਂ ਨਾਲ ਗੱਲ ਕਰਕੇ ਮੈਨੂੰ ਬੜਾ ਸਕੂਨ ਮਿਲਦਾ ਸੀ। ਤੇ ਫਿਰ ਇੱਕ ਰਾਤ ਮੇਰੇ ਮਾਂ-ਪਿਓ ਘਰ ਨਹੀਂ ਸੀ। ਰਾਤ ਨੂੰ ਮੇਰੇ ਚਾਚੇ ਦੇ ਸਿਰ ਵਿੱਚ ਬਹੁਤ ਦਰਦ ਸੀ। ਚਾਚੇ ਨੇ ਮੈਨੂੰ ਕਿਹਾ ਕਿ ਰੀਤ, ਮੇਰਾ ਸਿਰ ਘੁੱਟ ਦੇ ਤੇ ਨਾਲੇ ਚਾਹ ਬਣਾ ਦੇ। ਮੈਂ ਛੇਤੀ ਨਾਲ ਚਾਹ ਲੈ ਕੇ ਉਹਨਾਂ ਦੇ ਕਮਰੇ ਵਿੱਚ ਗਈ ਤੇ ਉੱਥੇ ਮੇਜ਼ 'ਤੇ ਰੱਖ ਦਿੱਤੀ ਤੇ ਮੈਂ ਜਿੱਦਾਂ ਹੀ ਜਾਣ ਲੱਗੀ, ਉਹਨਾਂ ਨੇ ਮੈਨੂੰ ਫੜ ਲਿਆ ਤੇ ਕਹਿਣ ਲੱਗੇ, ਘਰ ਵਿੱਚ ਕੋਈ ਨਹੀਂ, ਤੈਨੂੰ ਆਪਣੇ ਕਮਰੇ ਵਿੱਚ ਡਰ ਲੱਗਣਾ, ਇਸ ਲਈ ਤੂੰ ਮੇਰੇ ਕੋਲ ਆ ਜਾ, ਮੈਂ ਤੈਨੂੰ ਵੀਡੀਓ ਵਿਖਾਉਣਾ। ਉਹਨਾਂ ਨੇ ਮੈਨੂੰ ਆਪਣੇ ਬੈੱਡ 'ਤੇ ਪਾ ਲਿਆ ਤੇ ਮੈਂ ਉੱਥੇ ਹੀ ਪੈ ਗਈ। ਮੇਰਾ ਚਾਚਾ ਮੈਨੂੰ ਫੋਨ ਵਿੱਚ ਵੀਡੀਓ ਦਿਖਾ ਰਿਹਾ ਸੀ ਤੇ ਉਹ ਵੀਡੀਓ ਵੇਖ ਕੇ ਮੇਰੇ ਅੰਦਰ ਬੇਚੈਨੀ ਹੋ ਗਈ। ਮੇਰੇ ਚਾਚੇ ਨੇ ਕਿਹਾ ਕਿ ਚੱਲ ਆਪਾਂ ਦੋਨੋਂ ਮਿਲ ਕੇ। ਮੇਰਾ ਨਾਂ ਰੀਤ ਹੈ ਤੇ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਊਗੀ। ਮੇਰੀ ਉਮਰ ਚੌਦਾਂ ਸਾਲ ਸੀ। ਮੈਂ ਹਾਲੇ ਹੁਣੇ ਹੀ ਨੌਵੀਂ ਜਮਾਤ ਪਾਸ ਕੀਤੀ ਸੀ। ਮੈਨੂੰ ਪੜ੍ਹਨ ਦਾ ਬਹੁਤ ਸ਼ੌਕ ਸੀ, ਪਰ ਮੇਰੇ ਪਾਪਾ ਪੜ੍ਹਾਈ ਦੇ ਖਿਲਾਫ ਸੀ। ਮੈਂ ਮਾਂ ਤੇ ਚਾਚੇ ਨੂੰ ਕਿਹਾ ਕਿ ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ ਤੇ ਤੁਸੀਂ ਮੇਰੀ ਮਦਦ ਕਰੋ ਤੇ ਪਾਪਾ ਨੂੰ ਰਾਜ਼ੀ ਕਰੋ। ਮੈਂ ਕੋਸ਼ਿਸ਼ ਕੀਤੀ, ਪਰ ਮੇਰਾ ਪਿਓ ਨਹੀਂ ਮੰਨ ਰਿਹਾ ਸੀ, ਕਿਉਂਕਿ ਉਹਨਾਂ ਦਾ ਕਹਿਣਾ ਸੀ ਕਿ ਕਾਲਜ ਵਿੱਚ ਪੜ੍ਹਾਈ ਘੱਟ, ਆਸ਼ਕੀ ਜ਼ਿਆਦਾ ਹੁੰਦੀ ਹੈ। ਮੇਰੇ ਚਾਚੇ ਨੇ ਮੇਰੇ ਪਿਓ ਨੂੰ ਬਹੁਤ ਸਮਝਾਇਆ ਤੇ ਮੇਰੀ ਜ਼ਿੰਮੇਵਾਰੀ ਚੁੱਕ ਲਈ ਕਿ ਮੈਂ ਸਿਰਫ ਪੜ੍ਹਾਈ ਕਰਾਂਗੀ, ਕੁਝ ਹੋਰ ਨਹੀਂ। ਫੇਰ ਜਾ ਕੇ ਮੇਰਾ ਪਿਓ ਮੰਨਿਆ। ਚਾਚੇ ਨੇ ਕਿਹਾ ਸੀ, ਰੀਤ, ਅੱਜ ਤੋਂ ਤੇਰੀ ਜ਼ਿੰਮੇਵਾਰੀ ਮੇਰੀ ਹੈ। ਜੇ ਤੂੰ ਕੁਝ ਉਲਟਾ ਸਿੱਧਾ ਕੀਤਾ ਤੇ ਕੋਈ ਘਰ ਦੀ ਇੱਜ਼ਤ 'ਤੇ ਉਂਗਲ ਉੱਠੀ ਤਾਂ ਤੇਰੇ ਨਾਲ ਨਾਲ ਮੇਰੀ ਵੀ ਖੈਰ ਨਹੀਂ। ਮੇਰੇ ਚਾਚੇ ਨੇ ਮੇਰੇ ਪਿਓ ਨੂੰ ਪੂਰਾ ਦਿਲਾਸਾ ਦਿੱਤਾ ਸੀ ਕਿ ਮੈਂ ਰੀਤ ਦੀ ਹਰ ਹਰਕਤ 'ਤੇ ਨਜ਼ਰ ਰੱਖਾਂਗਾ। ਮੈਨੂੰ ਨਹੀਂ ਪਤਾ ਸੀ ਉਹਨਾਂ ਦੇ ਦਿਲ ਵਿੱਚ ਕੀ ਸੀ, ਉਹ ਮੇਰੀ ਇੰਨੀ ਸਾਈਡ ਕਿਉਂ ਲੈਂਦੇ ਸੀ। ਮੈਂ ਕਦੀ ਸੋਚਿਆ ਨਹੀਂ ਸੀ ਕਿ ਸਾਡੀ ਦੋਸਤੀ ਇੰਨੀ ਅੱਗੇ ਤੱਕ ਜਾਊਗੀ। ਕੁਝ ਦਿਨਾਂ ਬਾਅਦ ਮੇਰਾ ਦਾਖਲਾ ਹੋ ਗਿਆ ਸੀ। ਮੈਂ ਬਹੁਤ ਦਿਲ ਲਾ ਕੇ ਪੜ੍ਹਦੀ ਸੀ। ਕਿਸੇ ਨਾਲ ਜ਼ਿਆਦਾ ਗੱਲ ਵੀ ਨਹੀਂ ਕਰਦੀ ਸੀ। ਜੋ ਹੁੰਦਾ ਰਾਤ ਨੂੰ ਸਾਰੀ ਗੱਲ ਆਪਣੇ ਚਾਚੇ ਨੂੰ ਦੱਸਦੀ ਸੀ। ਉਹਨਾਂ ਨੂੰ ਵੀ ਲੱਗਦਾ ਸੀ ਕਿ ਠੀਕ ਹੈ, ਪਰ ਉਹ ਮੈਨੂੰ ਇੱਦਾਂ ਗੱਲਾਂ ਕਰਦੇ ਵੇਖ ਸੋਚਦੇ ਤੇ ਅਜੀਬ ਨਜ਼ਰਾਂ ਨਾਲ ਦੇਖਦੇ। ਮੇਰੀ ਚਾਚੀ ਪਿੰਡ ਵਿੱਚ ਰਹਿੰਦੀ ਸੀ ਤੇ ਚਾਚਾ ਜੀ ਸ਼ਹਿਰ ਵਿੱਚ ਨੌਕਰੀ ਕਰਦੇ ਸੀ। ਫਿਰ ਮੇਰੀ ਦੋਸਤੀ ਇੱਕ ਕੁੜੀ ਨਾਲ ਹੋ ਗਈ, ਜਿਸ ਨੇ ਮੇਰੀ ਜ਼ਿੰਦਗੀ ਹੀ ਬਦਲ ਦਿੱਤੀ। ਉਸ ਕੁੜੀ ਨੇ ਮੈਨੂੰ ਦੱਸਿਆ ਕਿ ਉਸ ਦੀ ਰੋਕ ਹੋ ਗਈ ਤੇ ਆਪਣੇ ਮੰਗੇਤਰ ਨਾਲ ਵੀ ਮਿਲਾਇਆ। ਮੇਰੀ ਸਹੇਲੀ ਨੇ ਮੈਨੂੰ ਦੱਸਿਆ ਕਿ ਸਾਡਾ ਵਿਆਹ ਪੱਕਾ ਹੋ ਗਿਆ ਤੇ ਅਸੀਂ ਇੱਕ ਦੂਜੇ ਨਾਲ ਸਾਰੀਆਂ ਹੱਦਾਂ ਪਾਰ ਕਰ ਗਏ ਹਾਂ।
ਹੁਣ ਸਾਡੇ ਵਿੱਚ ਕੋਈ ਪਰਦਾ ਨਹੀਂ। ਮੈਂ ਆਪਣੀ ਸਹੇਲੀ ਤੋਂ ਕੁਝ ਨਾ ਕੁਝ ਜਾਣਨ ਦੀ ਕੋਸ਼ਿਸ਼ ਕਰਦੀ, ਜੋ ਕਿ ਜਾਣਨ ਦੀ ਮੇਰੀ ਉਮਰ ਵੀ ਠੀਕ ਨਹੀਂ ਸੀ। ਮੈਂ ਇਹ ਸਭ ਗੱਲਾਂ ਜਾਣ ਕੇ ਆਸਾਨੀ ਨਾਲ ਗਲਤ ਰਸਤੇ 'ਤੇ ਚਲੀ ਜਾਂਦੀ। ਫਿਰ ਇੱਦਾਂ ਹੀ ਹੋਣ ਲੱਗਾ। ਮੈਨੂੰ ਉਹ ਗੱਲਾਂ ਵਧੀਆ ਲੱਗਣ ਲੱਗੀਆਂ, ਪਰ ਮੇਰੀ ਕਿਸੇ ਮੁੰਡੇ ਨਾਲ ਦੋਸਤੀ ਨਹੀਂ ਸੀ। ਇਸ ਲਈ ਜਦੋਂ ਵੀ ਮੈਂ ਗੱਲ ਸੋਚਦੀ ਤਾਂ ਮੇਰੇ ਦਿਮਾਗ ਵਿੱਚ ਚਾਚਾ ਹੀ ਹੁੰਦਾ। ਫਿਰ ਮੈਂ ਆਪਣੇ ਦਿਮਾਗ ਤੋਂ ਖਿਆਲ ਪਰੇ ਕਰਦੀ, ਇਹ ਆਪਣੇ ਆਪ ਨੂੰ ਸਮਝਾਉਂਦੀ ਕਿ ਮੈਂ ਗਲਤ ਸੋਚ ਰਹੀ ਹਾਂ, ਉਹ ਮੇਰਾ ਚਾਚਾ ਹੈ। ਪਰ ਮੇਰੇ ਚਾਚੇ ਦੀਆਂ ਗੱਲਾਂ ਤੇ ਵਰਤਾਅ ਮੇਰੀ ਇਹ ਸੋਚ ਨੂੰ ਵਧਾਵਾ ਦੇ ਰਿਹਾ ਸੀ, ਪਰ ਉਹਨਾਂ ਦੇ ਦਿਲ ਦੀ ਗੱਲ ਮੈਨੂੰ ਨਹੀਂ ਪਤਾ ਸੀ। ਕਦੀ-ਕਦੀ ਮੈਨੂੰ ਲੱਗਦਾ ਸੀ ਕਿ ਸ਼ਾਇਦ ਮੇਰੇ ਬਾਰੇ ਇਹ ਸਭ ਸੋਚਦੇ ਹੋਣ, ਪਰ ਕਦੀ-ਕਦੀ ਉਹ ਮੇਰੇ ਨਾਲ ਬਹੁਤ ਹੀ ਸਖਤ ਹੋ ਜਾਂਦੇ ਤੇ ਮੈਨੂੰ ਯਾਦ ਦਿਵਾ ਦਿੰਦੇ ਕਿ ਤੇਰਾ ਪਿਓ ਕਿੰਨਾ ਗੁੱਸੇ ਵਾਲਾ, ਜੇ ਤੂੰ ਕੁਝ ਗਲਤ ਕੀਤਾ ਤਾਂ ਤੇਰੇ ਨਾਲ ਨਾਲ ਮੇਰਾ ਵੀ ਬੁਰਾ ਹਾਲ ਹੋ ਜਾਣਾ। ਉਹਨਾਂ ਦੀ ਗੱਲਾਂ ਸੁਣ ਕੇ ਮੈਂ ਆਪਣੇ ਆਪ ਦੇ ਉੱਤੇ ਕੰਟਰੋਲ ਕਰਦੀ ਸੀ, ਪਰ ਕਹਿੰਦੇ ਨੇ ਜਵਾਨੀ ਅੰਨ੍ਹੀ ਹੁੰਦੀ ਆ, ਜਵਾਨੀ ਤਾਂ ਬੰਦੇ ਦਾ ਦਿਮਾਗ ਖਰਾਬ ਕਰ ਦਿੰਦੀ ਹੈ। ਮੈਂ ਜਿੱਦਾਂ ਹੀ ਕਾਲਜ ਗਈ, ਫਿਰ ਉਹ ਗੱਲਾਂ ਮੈਨੂੰ ਸੁਣਨ ਨੂੰ ਮਿਲੀਆਂ। ਇੱਕ ਦਿਨ ਜਦੋਂ ਚਾਚਾ ਮੇਰੇ ਕੋਲ ਆ ਕੇ ਬੈਠ ਗਿਆ ਤੇ ਕਹਿਣ ਲੱਗਾ ਕਿ ਕੀ ਸੋਚ ਰਹੀ ਹੈ? ਮੈਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਪਤਾ ਮੇਰੀ ਦੋਸਤ ਨੇ ਮੈਨੂੰ ਅੱਜ ਕੀ ਦੱਸਿਆ? ਹਰ ਵਾਰੀ ਅੱਜ ਵੀ ਮੈਂ ਆਪਣੇ ਚਾਚੇ ਨੂੰ ਸਾਰੀ ਗੱਲ ਕਰ ਦਿੱਤੀ। ਇਹ ਮੇਰੀ ਆਦਤ ਸੀ, ਮੈਂ ਆਪਣੀ ਹਰ ਗੱਲ ਉਹਨਾਂ ਨੂੰ ਦੱਸਦੀ, ਫਿਰ ਉਹ ਚਾਹੇ ਕਿੱਦਾਂ ਦੀ ਵੀ ਗੱਲ ਕਿਉਂ ਨਾ ਹੋਵੇ। ਉਹਨਾਂ ਨੇ ਮੈਨੂੰ ਸਿਰ ਤੋਂ ਲੈ ਕੇ ਪੈਰਾਂ ਤੱਕ ਦੇਖਦੇ ਹੋਏ ਕਿਹਾ ਕਿ ਦੱਸ ਕੀ ਦੱਸਣਾ, ਤੇਰੀ ਸਹੇਲੀ ਨੇ ਤੈਨੂੰ ਕੀ ਦੱਸਿਆ? ਮੈਂ ਉਹਨਾਂ ਨੂੰ ਕਿਹਾ ਕਿ ਮੇਰੀ ਸਹੇਲੀ ਦੱਸ ਰਹੀ ਸੀ ਕਿ ਇੰਟਰਨੈਟ 'ਤੇ ਬਹੁਤ ਵੀਡੀਓ ਨੇ, ਇਹਨਾਂ ਵੀਡੀਓ ਵਿੱਚ ਸਭ ਕੁਝ ਪਤਾ ਲੱਗ ਜਾਂਦਾ। ਮੈਂ ਉਹਨਾਂ ਨੂੰ ਕਿਹਾ ਕਿ ਤੁਹਾਡੇ ਕੋਲ ਫੋਨ ਹੈ ਤੇ ਨੈੱਟ ਵੀ, ਤੁਸੀਂ ਉਹ ਵੀਡੀਓ ਦੇਖੀ ਹੈ ਜਾਂ ਫਿਰ ਆਪਾਂ ਦੋਨੋਂ ਮਿਲ ਕੇ ਵੇਖਾਂਗੇ। ਮੈਂ ਇਹ ਗੱਲ ਆਪਣੇ ਚਾਚੇ ਨੂੰ ਕਹਿ ਦਿੱਤੀ ਸੀ। ਉਹ ਵੱਡੀਆਂ ਵੱਡੀਆਂ ਅੱਖਾਂ ਨਾਲ ਮੈਨੂੰ ਵੇਖ ਰਹੇ ਸੀ। ਮੈਨੂੰ ਲੱਗਿਆ ਕਿ ਜਿੱਦਾਂ ਮੈਨੂੰ ਬਹੁਤ ਗੁੱਸੇ ਹੋਣਗੇ। ਫਿਰ ਅਚਾਨਕ ਉਹਨਾਂ ਨੇ ਮੈਨੂੰ ਧਿਆਨ ਨਾਲ ਵੇਖਿਆ, ਸ਼ਾਇਦ ਕੁਝ ਸੋਚ ਰਹੇ ਸੀ ਤੇ ਹੱਸ ਪਏ ਤੇ ਮੈਨੂੰ ਅਜੀਬ ਅੰਦਾਜ਼ ਵਿੱਚ ਕਿਹਾ ਕਿ ਇਹ ਗੱਲ ਆਪਣੇ ਪਿਓ ਨੂੰ ਨਾ ਕਰੀਂ, ਨਹੀਂ ਤਾਂ ਉਹ ਤੇਰਾ ਬੁਰਾ ਹਾਲ ਕਰ ਦੇਣਗੇ ਤੇ ਤੇਰੇ ਨਾਲ ਮੈਨੂੰ ਵੀ ਘਰੋਂ ਕੱਢ ਦੇਣਗੇ, ਕਿਉਂਕਿ ਮੈਂ ਤੇਰੀ ਜ਼ਿੰਮੇਵਾਰੀ ਲਿੱਤੀ ਹੈ, ਫਿਰ ਮੇਰਾ ਮੁਸ਼ਕਲ ਹੋ ਜਾਣਾ। ਬਾਕੀ ਰਹੀ ਗੱਲ ਵੀਡੀਓ ਦੀ, ਤੂੰ ਰਾਤ ਦੇ ਸਮੇਂ ਮੇਰੇ ਕਮਰੇ 'ਚ ਆਈਂ, ਮੈਂ ਤੈਨੂੰ ਸਾਰੀ ਵੀਡੀਓ ਦਿਖਾਊਂਗਾ। ਉਹਨਾਂ ਦੀ ਅੱਖਾਂ ਵਿੱਚ ਇੱਕ ਅਜੀਬ ਹੀ ਚਮਕ ਸੀ, ਪਰ ਮੈਨੂੰ ਸਮਝ ਨਹੀਂ ਆ ਰਿਹਾ ਸੀ। ਇਸ ਤੋਂ ਬਾਅਦ ਆਪਣੇ ਕਮਰੇ ਵਿੱਚ ਆ ਗਈ ਤੇ ਪੜ੍ਹਾਈ ਕਰਨ ਲੱਗੀ। ਮੈਂ ਆਉਣ ਵਾਲੇ ਸਮੇਂ ਬਾਰੇ ਸੋਚ ਕੇ ਬਹੁਤ ਡਰ ਰਹੀ ਸੀ ਤੇ ਪੜ੍ਹਾਈ ਵਿੱਚ ਵੀ ਮਨ ਨਹੀਂ ਲੱਗ ਰਿਹਾ ਸੀ। ਸੋਚ ਰਹੀ ਸੀ, ਪਰ ਪੜ੍ਹਾਈ ਤਾਂ ਕਰਨੀ ਜ਼ਰੂਰੀ ਸੀ, ਕਿਉਂਕਿ ਮੇਰੇ ਚਾਚਾ ਜੀ ਪੜ੍ਹਾਈ ਦੇ ਮਾਮਲੇ ਵਿੱਚ ਬਹੁਤ ਸਖਤ ਸੀ। ਕਹਿ ਦਿੰਦੇ ਸੀ, ਸਭ ਤੋਂ ਪਹਿਲਾਂ ਪੜ੍ਹਾਈ, ਫੇਰ ਮੌਜ ਮਸਤੀ। ਜੇ ਤੂੰ ਪੜ੍ਹੇਂਗੀ ਤਾਂ ਤੇਰਾ ਪਿਓ ਤੈਨੂੰ ਕੁਝ ਨਹੀਂ ਕਹੂਗਾ। ਉਹਨਾਂ ਦੀ ਇਹ ਗੱਲ ਮੈਨੂੰ ਠੀਕ ਲੱਗਦੀ ਸੀ। ਇਸ ਲਈ ਮੈਂ ਆਪਣੇ ਦਿਲ ਤੋਂ ਸਾਰੀ ਗੱਲ ਕੱਢੀ ਤੇ ਪੜ੍ਹਨ ਲੱਗੀ। ਛੇਤੀ ਛੇਤੀ ਸਾਰਾ ਕੰਮ ਖਤਮ ਕਰ ਦਿੱਤਾ। ਜਿੱਦਾਂ ਜਿੱਦਾਂ ਰਾਤ ਨੇੜੇ ਆ ਰਹੀ ਸੀ, ਮੇਰੇ ਦਿਲ ਵਿੱਚ ਹਲਚਲ ਹੋ ਰਹੀ ਸੀ। ਫਿਰ ਜਦੋਂ ਮੈਂ ਸਾਰੇ ਕੰਮਾਂ ਤੋਂ ਫ੍ਰੀ ਹੋਈ, ਮੈਂ ਆਪਣੇ ਚਾਚੇ ਦੇ ਕਮਰੇ ਵਿੱਚ ਗਈ। ਮੈਂ ਜਦੋਂ ਕਮਰੇ ਵਿੱਚ ਗਈ ਤਾਂ ਉਹ ਇੱਕ ਮੈਗਜ਼ੀਨ ਪੜ੍ਹ ਰਹੇ ਸੀ। ਮੈਨੂੰ ਦੇਖਦੇ ਹੀ ਹੱਸਣ ਲੱਗੇ ਤੇ ਉਹ ਮੈਗਜ਼ੀਨ ਲੁਕਾ ਦਿੱਤੀ। ਸਰਦੀਆਂ ਦਾ ਸਮਾਂ ਸੀ, ਇਸ ਲਈ ਮੈਂ ਜਾਂਦੇ ਹੀ ਚਾਚੇ ਦੀ ਰਜ਼ਾਈ ਵਿੱਚ ਬਹਿ ਗਈ ਤੇ ਉਹਨਾਂ ਦੇ ਨਾਲ ਲੱਗ ਕੇ ਬੈਠੀ ਰਹੀ ਤੇ ਕਿਹਾ ਕਿ ਹੁਣ ਮੈਨੂੰ ਛੇਤੀ ਵੀਡੀਓ ਵਿਖਾਓ, ਨਹੀਂ ਤਾਂ ਪਾਪਾ ਦੇ ਆਉਣ ਦਾ ਸਮਾਂ ਹੋ ਜਾਣਾ। ਉਹ ਮੈਨੂੰ ਵੀਡੀਓ ਵਿਖਾਉਣ ਲੱਗੇ। ਦੇਖਦੇ ਹੋਏ ਮੇਰੇ ਅੰਦਰ ਕੁਝ ਅਜੀਬ ਹੀ ਬਦਲਾਅ ਮਹਿਸੂਸ ਹੋ ਰਿਹਾ ਸੀ। ਇੰਨੇ ਵਿੱਚ ਹੀ ਮੇਰੇ ਪਾਪਾ ਕਮਰੇ ਵਿੱਚ ਆ ਗਏ ਤੇ ਕਹਿਣ ਲੱਗੇ, ਇੰਨੀ ਰਾਤ ਨੂੰ ਚਾਚੇ ਦੇ ਕਮਰੇ ਵਿੱਚ ਕੀ ਕਰ ਰਹੀ ਹੈ? ਜਾ ਕੇ ਆਪਣੇ ਕਮਰੇ ਵਿੱਚ ਸੌਂ ਜਾ। ਮੇਰੇ ਪਾਪਾ ਬਹੁਤ ਸਖਤ ਸੁਭਾਅ ਦੇ ਸੀ। ਮੈਂ ਬਹੁਤ ਡਰਦੀ ਸੀ। ਜਿੱਦਾਂ ਹੀ ਉਹਨਾਂ ਨੇ ਕਿਹਾ, ਮੈਂ ਭੱਜ ਕੇ ਆਪਣੇ ਕਮਰੇ ਵਿੱਚ ਆ ਗਈ ਸੀ। ਪਰ ਮੈਂ ਸੋਚਿਆ ਕਿ ਜਿੱਦਾਂ ਹੀ ਉਹ ਆਪਣੇ ਕਮਰੇ ਵਿੱਚ ਜਾਣਗੇ, ਮੈਂ ਫੇਰ ਚਾਚੇ ਕੋਲ ਜਾਊਂਗੀ। ਪਰ ਇਸ ਰਾਤ ਉਹਨਾਂ ਨੂੰ ਚਾਚੇ ਨਾਲ ਕੋਈ ਜ਼ਰੂਰੀ ਕੰਮ ਸੀ। ਕਾਫੀ ਸਮਾਂ ਉੱਥੇ ਹੀ ਰਹੇ ਤੇ ਮੈਨੂੰ ਉਡੀਕਦੇ ਉਡੀਕਦੇ ਨੀਂਦ ਆ ਗਈ ਸੀ। ਪਤਾ ਹੀ ਨਾ ਲੱਗਾ ਉਹ ਕਦੋਂ ਆਪਣੇ ਕਮਰੇ ਵਿੱਚ ਗਏ। ਇੱਦਾਂ ਹੀ ਸਵੇਰ ਹੋ ਗਈ ਸੀ। ਦੂਜੇ ਦਿਨ ਮੈਂ ਕਾਲਜ ਤੋਂ ਆਈ, ਬੇਸਬਰੀ ਨਾਲ ਰਾਤ ਦੀ ਉਡੀਕ ਕਰ ਰਹੀ ਸੀ। ਬੜਾ ਔਖਾ ਆਪਣੇ ਆਪ 'ਤੇ ਕਾਬੂ ਕੀਤਾ। ਜਿੱਦਾਂ ਹੀ ਚਾਚੇ ਦੇ ਕਮਰੇ ਵਿੱਚ ਗਈ, ਚਾਚੇ ਨੇ ਕਿਹਾ ਕਿ ਮੈਂ ਦਫ਼ਤਰ ਦਾ ਕੰਮ ਕਰ ਰਿਹਾ, ਥੋੜ੍ਹੀ ਦੇਰ ਬਾਅਦ ਆਈਂ। ਤੇ ਮੈਂ ਸਵੇਰ ਤੋਂ ਵੀਡੀਓ ਵੇਖਣ ਲਈ ਬਹੁਤ ਬੇਕਰਾਰ ਸੀ। ਚਾਚੇ 'ਤੇ ਮੈਨੂੰ ਬਹੁਤ ਗੁੱਸਾ ਆ ਰਿਹਾ ਸੀ। ਇੰਨੇ ਵਿੱਚ WhatsApp ਦੇ ਉੱਤੇ ਕਿਸੇ ਦਾ ਨੰਬਰ ਆਇਆ ਤੇ ਨਾਲ ਮੈਸੇਜ ਵੀ ਆਇਆ। ਉਸ ਮੈਸੇਜ ਨੂੰ ਵੇਖ ਕੇ ਮੇਰੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਹੀ ਰਹਿ ਗਈਆਂ। ਹੁਣ ਉਸ ਆਦਮੀ ਦੇ ਮੈਸੇਜ ਆਉਣ ਲੱਗੇ। ਮੈਂ ਉਸ ਨਾਲ ਚੈਟਿੰਗ ਕਰ ਰਹੀ ਸੀ ਤੇ ਉਹ ਬੜੇ ਹੀ ਰੋਮਾਂਟਿਕ ਅੰਦਾਜ਼ ਵਿੱਚ ਚੈਟਿੰਗ ਕਰ ਰਿਹਾ ਸੀ ਤੇ ਮੈਂ ਉਸ ਦਾ ਜਵਾਬ ਦੇ ਰਹੀ ਸੀ। ਫਿਰ ਮੇਰੇ ਧਿਆਨ ਵਿੱਚ ਆਇਆ ਕਿ ਇਹ ਗੱਲ ਮੈਨੂੰ ਚਾਚਾ ਜੀ ਨੂੰ ਦੱਸਣੀ ਚਾਹੀਦੀ ਹੈ। ਮੈਂ ਛੇਤੀ ਨਾਲ ਉਹਨਾਂ ਦੇ ਕਮਰੇ ਵਿੱਚ ਗਈ, ਪਰ ਉਹਨਾਂ ਦੇ ਕਮਰੇ ਦਾ ਦਰਵਾਜ਼ਾ ਬੰਦ ਸੀ ਤੇ ਮੈਂ ਆਪਣੇ ਕਮਰੇ ਵਿੱਚ ਆ ਗਈ ਤੇ ਉਸ ਅਣਜਾਣ ਮੁੰਡੇ ਨਾਲ ਗੱਲਾਂ ਕਰਦੀ ਰਹੀ। ਮੈਂ ਉਸ ਨੂੰ ਕਿਹਾ ਕਿ ਮੈਂ ਤੈਨੂੰ ਵੇਖਣਾ ਚਾਹੁੰਦੀ ਹਾਂ ਤੇ ਉਸ ਨੂੰ ਵੀਡੀਓ ਕਾਲ 'ਤੇ ਗੱਲ ਕਰਨ ਨੂੰ ਕਿਹਾ, ਪਰ ਉਸ ਨੇ ਮਨ੍ਹਾ ਕਰ ਦਿੱਤਾ। ਇਸ ਸਮੇਂ ਮੈਂ ਆਪਣੇ ਕਮਰੇ ਤੋਂ ਬਾਹਰ ਆਈ। ਮੇਰਾ ਧਿਆਨ ਚਾਚੇ 'ਤੇ ਪਿਆ ਤੇ ਕੋਠੇ 'ਤੇ ਜਾ ਰਹੇ ਸੀ। ਉਹਨਾਂ ਦੇ ਹੱਥ ਵਿੱਚ ਫੋਨ ਸੀ। ਮੈਨੂੰ ਹੈਰਾਨੀ ਹੋਈ ਕਿ ਉਹ ਰਾਤ ਨੂੰ ਕੋਠੇ 'ਤੇ ਕਿਉਂ ਜਾ ਰਹੇ ਨੇ, ਕਿਉਂਕਿ ਬਾਰਾਂ ਵੱਜ ਰਹੇ ਸੀ ਤੇ ਮੈਨੂੰ ਨੀਂਦ ਹੀ ਨਹੀਂ ਆ ਰਹੀ ਸੀ। ਮੇਰੇ ਦਿਮਾਗ ਵਿੱਚ ਸ਼ੱਕ ਹੋਇਆ ਕਿ ਕਿਤੇ ਮੇਰਾ ਚਾਚਾ ਮੈਨੂੰ ਨਵੇਂ ਨੰਬਰ ਤੋਂ ਮੈਸੇਜ ਤਾਂ ਨਹੀਂ ਕਰ ਰਿਹਾ। ਮੈਂ ਸੋਚਦੀ ਸੋਚਦੀ ਗੂੜ੍ਹੀ ਨੀਂਦ ਵਿੱਚ ਸੌਂ ਗਈ।
ਇੰਨੇ ਵਿੱਚ ਮੇਰੀ ਅੱਖ ਖੁੱਲ੍ਹੀ ਤਾਂ ਸਵੇਰੇ ਮੈਂ ਵੇਖਿਆ ਕਿ ਮੇਰੇ ਚਾਚੇ ਦਾ ਮੂਡ ਬੜਾ ਚੰਗਾ ਸੀ। ਉਹ ਮੇਰੇ ਨਾਲ ਹੱਸ-ਹੱਸ ਗੱਲਾਂ ਕਰ ਰਹੇ ਸੀ। ਮੇਰੇ ਚਾਚੇ ਨੇ ਅੱਜ ਮੈਨੂੰ ਕਿਹਾ ਕਿ ਮੈਂ ਤੈਨੂੰ ਕਾਲਜ ਛੱਡ ਆਉਣਾ। ਮੈਂ ਉਹਨਾਂ ਦੇ ਨਾਲ ਚਲੀ ਗਈ ਤੇ ਜਿੱਦਾਂ ਹੀ ਮੈਂ ਛੁੱਟੀ ਸਮੇਂ ਬਾਹਰ ਆਈ, ਮੇਰਾ ਚਾਚਾ ਮੈਨੂੰ ਉਡੀਕ ਰਿਹਾ ਸੀ ਤੇ ਮੇਰੀ ਸਹੇਲੀ ਮੇਰੇ ਨਾਲ ਬਹੁਤ ਨਾਰਾਜ਼ ਸੀ ਕਿਉਂਕਿ ਸਾਡੀ ਲੜਾਈ ਹੋ ਗਈ ਸੀ ਤੇ ਮੈਂ ਵੀ ਉਦਾਸ ਸੀ। ਜਦੋਂ ਚਾਚਾ ਜੀ ਨੇ ਮੈਨੂੰ ਪੁੱਛਿਆ ਕਿ ਤੂੰ ਉਦਾਸ ਕਿਉਂ ਹੈ, ਤਾਂ ਮੈਂ ਉਹਨਾਂ ਨੂੰ ਸਭ ਕੁਝ ਦੱਸ ਦਿੱਤਾ। ਉਹਨਾਂ ਨੇ ਕਿਹਾ, ਚੱਲ ਮੈਂ ਤੇਰਾ ਮੂਡ ਸਹੀ ਕਰਦਾ। ਉਹਨਾਂ ਨੇ ਫਿਰ ਮੈਨੂੰ ਆਈਸਕ੍ਰੀਮ ਖਵਾਈ। ਇਸ ਤੋਂ ਬਾਅਦ ਅਸੀਂ ਘਰ ਆ ਗਏ ਸੀ। ਉਸ ਟਾਈਮ ਮੇਰੇ ਮਾਂ-ਪਿਓ ਘਰ ਨਹੀਂ ਸੀ, ਸ਼ਾਇਦ ਕਿਸੇ ਰਿਸ਼ਤੇਦਾਰੀ ਵਿੱਚ ਵਿਆਹ ਵਿੱਚ ਗਏ ਸੀ। ਘਰ ਵਿੱਚ ਮੈਂ ਤੇ ਮੇਰਾ ਚਾਚਾ ਹੀ ਸੀ। ਮੇਰੇ ਚਾਚੇ ਨੇ ਮੈਨੂੰ ਪੁੱਛਿਆ ਕਿ ਤੂੰ ਦੁਬਾਰਾ ਉਹ ਵੀਡੀਓ ਦੇਖਣ ਨੂੰ ਨਹੀਂ ਕਿਹਾ। ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਤਾਂ ਦੇਖ ਲਈ, ਤਾਂ ਉਹ ਚੌਂਕ ਗਏ ਤੇ ਮੇਰੇ ਵੱਲ ਵੇਖਣ ਲੱਗੇ ਤੇ ਪੁੱਛਿਆ, ਕਿੱਦਾਂ ਦੇਖੀ, ਤੇਰੇ ਕੋਲ ਤਾਂ ਸਿਰਫ WhatsApp ਦਾ ਨੈੱਟ ਹੈ। ਉਹਨਾਂ ਨੇ ਮੈਨੂੰ ਗੁੱਸੇ ਵਿੱਚ ਪੁੱਛਿਆ। ਉਸ ਨੂੰ ਮੈਂ ਕਿਹਾ ਕਿ ਮੈਂ ਇੱਕ ਨਵਾਂ ਦੋਸਤ ਬਣਾਇਆ, ਉਸ ਨੇ ਭੇਜੀ ਸੀ, ਮੈਂ ਤੁਹਾਨੂੰ ਦੱਸਣ ਆਈ ਸੀ ਪਰ ਤੁਸੀਂ ਸੌਂ ਗਏ ਸੀ। ਉਹਨਾਂ ਨੇ ਸੁਣਿਆ ਤੇ ਸੋਚ ਵਿੱਚ ਖੋ ਗਏ ਤੇ ਮੈਨੂੰ ਕਿਹਾ, ਜਾ ਕੇ ਕੱਪੜੇ ਬਦਲ ਕੇ ਆ। ਮੈਂ ਆਪਣੇ ਕਮਰੇ ਵਿੱਚ ਚਲੀ ਗਈ ਤੇ ਜਦੋਂ ਮੈਂ ਕੱਪੜੇ ਬਦਲ ਕੇ ਵਾਪਸ ਆਈ ਤਾਂ ਮੈਂ ਵੇਖਿਆ ਚਾਚਾ ਜੀ ਮੇਰਾ ਫੋਨ ਚੈੱਕ ਕਰ ਰਹੇ ਸੀ। ਮੈਨੂੰ ਦੇਖ ਕੇ ਮੇਰਾ ਫੋਨ ਸਾਈਡ ਤੇ ਰੱਖ ਦਿੱਤਾ। ਅਸੀਂ ਰੋਟੀ ਖਾਧੀ। ਚਾਚੂ ਦਾ ਧਿਆਨ ਮੇਰੇ ਵੱਲ ਹੀ ਲੱਗਦਾ ਸੀ, ਜਿੱਦਾਂ ਅਜੀਬ ਨਜ਼ਰਾਂ ਨਾਲ ਮੈਨੂੰ ਦੇਖ ਰਹੇ ਸੀ, ਜਿੱਦਾਂ ਹੀ ਉਹ ਮੇਰੇ ਤੋਂ ਕੁਝ ਕਹਿਣ ਦੀ ਕੋਸ਼ਿਸ਼ ਕਰ ਰਹੇ ਸੀ। ਮੈਂ ਦਿਲ ਹੀ ਦਿਲ ਵਿੱਚ ਸੋਚਣ ਲੱਗੀ ਤੇ ਫਿਰ ਮੇਰਾ ਧਿਆਨ ਮੇਰੇ ਫੋਨ ਤੇ ਪਿਆ ਕਿਉਂਕਿ ਮੈਂ ਅੱਜ ਉਸ ਮੁੰਡੇ ਦੇ ਮੈਸੇਜ ਦੀ ਉਡੀਕ ਕਰ ਰਹੀ ਸੀ। ਕੋਈ ਮੈਸੇਜ ਨਹੀਂ ਆਇਆ ਸੀ। ਮੈਂ ਆਪਣਾ ਫੋਨ ਚੁੱਕਿਆ ਤੇ ਆਪ ਹੀ ਉਸ ਨੰਬਰ ਤੇ ਮੈਸੇਜ ਕੀਤਾ, ਪਰ ਚਾਚਾ ਜੀ ਨੇ ਮੇਰੇ ਫੋਨ ਹੱਥੋਂ ਖੋਹ ਲਿਆ। ਮੈਨੂੰ ਲੱਗਾ ਸ਼ਾਇਦ ਉਹਨਾਂ ਨੂੰ ਗੁੱਸਾ ਆ ਰਿਹਾ ਹੈ ਤੇ ਕਹਿਣ ਲੱਗੇ, ਰੋਟੀ ਖਾਂਦੇ ਸਮੇਂ ਫੋਨ ਨਹੀਂ ਯੂਜ਼ ਕਰਨਾ। ਉਹਨਾਂ ਨੇ ਇਹ ਕਹਿੰਦੇ ਹੋਏ ਫੋਨ ਆਪਣੇ ਕੋਲ ਰੱਖ ਲਿਆ ਸੀ। ਮੈਂ ਛੇਤੀ-ਛੇਤੀ ਰੋਟੀ ਖਾਧੀ ਤੇ ਕਿਹਾ ਕਿ ਹੁਣ ਮੇਰਾ ਫੋਨ ਦੇ ਦਿਓ। ਉਹਨਾਂ ਨੇ ਕਿਹਾ, ਫੋਨ ਮਿਲ ਜਾਊਗਾ, ਪਹਿਲਾਂ ਸਾਰੀ ਰਸੋਈ ਸਾਫ਼ ਕਰਕੇ ਆ ਤੇ ਭਾਂਡਿਆਂ ਨੂੰ ਸਾਫ਼ ਕਰ ਦੇ। ਮੈਂ ਖੁਸ਼ ਹੋ ਗਈ ਸੀ, ਛੇਤੀ-ਛੇਤੀ ਸਾਰਾ ਕੰਮ ਕੀਤਾ। ਰਾਤ ਦੇ ਗਿਆਰਾਂ ਵੱਜ ਰਹੇ ਸੀ ਜਦੋਂ ਮੈਂ ਚਾਚੇ ਦੇ ਕਮਰੇ ਵਿੱਚ ਆਈ ਤੇ ਉਹਨਾਂ ਨੂੰ ਕਹਿਣ ਲੱਗੀ ਕਿ ਮੇਰਾ ਫੋਨ ਦੇ ਦਿਓ, ਮੈਂ ਆਪਣੇ ਦੋਸਤ ਨਾਲ ਗੱਲ ਕਰਨੀ ਹੈ। ਤਾਂ ਉਹਨਾਂ ਨੇ ਕਿਹਾ ਕਿ ਮੇਰੇ ਸਿਰ ਵਿੱਚ ਦਰਦ ਹੈ, ਮੇਰੇ ਲਈ ਚਾਹ ਬਣਾ ਕੇ ਲੈ ਕੇ ਆ। ਮੈਂ ਚਾਹ ਬਣਾਉਣ ਚਲੀ ਗਈ। ਕੁਝ ਚਿਰ ਪਿੱਛੋਂ ਚਾਹ ਬਣਾ ਕੇ ਆਈ ਤੇ ਉਹਨਾਂ ਦੇ ਕਮਰੇ ਵਿੱਚ ਮੇਜ਼ ਤੇ ਰੱਖ ਕੇ ਜਿੱਦਾਂ ਹੀ ਜਾਣ ਲੱਗੀ, ਉਹਨਾਂ ਨੇ ਮੇਰਾ ਹੱਥ ਫੜ ਲਿਆ ਤੇ ਕਹਿਣ ਲੱਗੇ ਕਿ ਅੱਜ ਰਾਤ ਮੇਰੇ ਕਮਰੇ ਵਿੱਚ ਸੌਂ ਜਾ। ਮੈਂ ਚੁੱਪ ਕਰਕੇ ਉਹਨਾਂ ਵੱਲ ਵੇਖ ਰਹੀ ਸੀ ਕਿਉਂਕਿ ਅੱਜ ਰਾਤ ਮੁੰਡੇ ਦੀ ਵੀਡੀਓ ਕਾਲ ਆਉਣੀ ਸੀ। ਮੈਂ ਜਾਣਬੁੱਝ ਕੇ ਚਾਚੇ ਨੂੰ ਫੋਨ ਵਾਪਸ ਕੀਤਾ ਤੇ ਕਿਹਾ, ਮੈਂ ਜਾ ਰਹੀ ਹਾਂ, ਮੈਂ ਆਪਣੇ ਕਮਰੇ ਵਿੱਚ ਸੌਣਾ, ਤੇ ਆਪਣਾ ਹੱਥ ਛੁਡਾ ਲਿਆ ਸੀ। ਜਿੱਦਾਂ ਹੀ ਜਾਣ ਲੱਗੀ, ਉਹਨਾਂ ਨੇ ਮੈਨੂੰ ਜਾਣ ਤੋਂ ਰੋਕ ਦਿੱਤਾ ਤੇ ਕਿਹਾ, ਜਿੰਨਾ ਮੈਂ ਕਿਹਾ ਓਨਾ ਹੀ ਕਰ। ਉਹਨਾਂ ਨੇ ਗੁੱਸੇ ਵਿੱਚ ਕਿਹਾ ਤੇ ਮੈਨੂੰ ਆਪਣੇ ਬੈੱਡ ਤੇ ਪਾ ਦਿੱਤਾ। ਮੈਂ ਡਰਦੇ ਮਾਰੇ ਉੱਤੇ ਹੀ ਪੈ ਗਈ। ਸਾਰੀ ਰਾਤ ਚਾਚੀ ਨੇ ਜੋ ਮੇਰੇ ਨਾਲ ਕੀਤਾ, ਮੈਂ ਕਦੀ ਸੋਚ ਵੀ ਨਹੀਂ ਸਕਦੀ ਸੀ। ਉਹ ਬਹੁਤ ਦੇਰ ਤੱਕ ਮੇਰਾ ਫੋਨ ਯੂਜ਼ ਕਰਦੇ ਰਹੇ, ਮੈਨੂੰ ਵੀ ਸੌਣ ਨਹੀਂ ਦਿੱਤਾ। ਫਿਰ ਉਹਨਾਂ ਨੇ ਮੈਨੂੰ ਕਿਹਾ, ਤੂੰ ਦੇਖਣਾ ਚਾਹੁੰਦੀ ਹੈ ਉਹ ਮੁੰਡਾ ਕੌਣ ਹੈ ਜੋ ਤੈਨੂੰ ਵੀਡੀਓ ਭੇਜਦਾ ਹੈ? ਮੈਂ ਖੁਸ਼ ਹੋ ਗਈ ਸੀ ਤੇ ਕਿਹਾ, ਹਾਂ, ਮੈਂ ਦੇਖਣਾ ਚਾਹੁੰਦੀ ਹਾਂ। ਉਹਨਾਂ ਨੇ ਫੋਨ ਮੇਰੇ ਹੱਥ ਵਿੱਚ ਦਿੱਤਾ ਤੇ ਕਿਹਾ, ਇਸ ਨੂੰ ਵੇਖ। ਉਸ ਤਸਵੀਰ ਨੂੰ ਵੇਖ ਕੇ ਮੇਰੇ ਹੋਸ਼ ਉੱਡ ਗਏ ਸੀ, ਕਿਉਂਕਿ ਉਹ ਮੁੰਡਾ ਮੇਰੀ ਸਹੇਲੀ ਦਾ ਮੰਗੇਤਰ ਸੀ। ਮੈਂ ਤਾਂ ਹੈਰਾਨ ਹੀ ਹੋ ਗਈ ਸੀ ਤੇ ਚਾਚਾ ਜੀ ਮੇਰੇ ਵੱਲ ਵੇਖ ਰਹੇ ਸੀ। ਮੇਰੀ ਅੱਖਾਂ ਦੇ ਵਿੱਚ ਹੰਝੂ ਸੀ। ਉਹਨਾਂ ਨੇ ਕਿਹਾ, ਜਦ ਤੂੰ ਮੈਨੂੰ ਇਸ ਮੁੰਡੇ ਬਾਰੇ ਦੱਸਿਆ ਸੀ, ਮੈਂ ਸਮਝ ਗਿਆ ਸੀ ਕਿ ਤੈਨੂੰ ਕੋਈ ਬੇਵਕੂਫ ਬਣਾ ਰਿਹਾ ਹੈ ਤੇ ਮੈਂ ਤੇਰੇ ਫੋਨ ਤੋਂ ਤੇਰੀ ਥਾਂ ਇਸ ਨਾਲ ਗੱਲ ਕੀਤੀ। ਉਹ ਤੇਰੀ ਫੋਟੋ ਸੋਸ਼ਲ ਮੀਡੀਆ ਤੇ ਪਾਉਣ ਵਾਲਾ ਸੀ ਤੇ ਜੇ ਮੈਂ ਉਸ ਨੂੰ ਗੁੱਸੇ ਨਾ ਹੁੰਦਾ ਤੇ ਧਮਕੀ ਨਾ ਦਿੰਦਾ ਤਾਂ ਤੇਰੀ ਜ਼ਿੰਦਗੀ ਬਰਬਾਦ ਹੋ ਜਾਂਦੀ ਤੇ ਸਾਰੇ ਖਾਨਦਾਨ ਦੀ ਇੱਜ਼ਤ ਖਰਾਬ ਹੋ ਜਾਂਦੀ ਤੇ ਤੇਰੇ ਪਿਓ ਦਾ ਤੇ ਮੇਰਾ ਜੋ ਹਾਲ ਹੋਣਾ ਸੀ। ਉਹਨਾਂ ਨੇ ਕਿਹਾ, ਤੇਰੀ ਉਮਰ ਕੁਝ ਚੰਗਾ ਸਿੱਖਣ ਦੀ ਹੈ, ਇਹਨਾਂ ਗੱਲਾਂ ਤੋਂ ਆਪਣੇ ਆਪ ਨੂੰ ਦੂਰ ਰੱਖ। ਜਦੋਂ ਤੋਂ ਤੂੰ ਮੇਰੇ ਨਾਲ ਗੱਲਾਂ ਕਰਦੀ ਐ, ਮੈਂ ਤੈਨੂੰ ਬਚਪਨਾ ਸਮਝ ਕੇ ਤੇਰੀ ਗੱਲ ਨੂੰ ਮਜ਼ਾਕ ਸਮਝ ਕੇ ਟਾਲ ਦਿੰਨਾ। ਫਿਰ ਮੇਰੇ ਦਿਮਾਗ ਵਿੱਚ ਆਇਆ ਕਿ ਤੈਨੂੰ ਸਮਝਾਉਣਾ ਚਾਹੀਦਾ। ਜੇ ਉਸ ਵਕਤ ਮੈਂ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਤਾਂ ਸ਼ਾਇਦ ਤੂੰ ਸਮਝਣ ਦੀ ਬਜਾਏ ਨਾਰਾਜ਼ ਹੋ ਜਾਂਦੀ ਤੇ ਫਿਰ ਤੂੰ ਮੇਰੇ ਨਾਲ ਕੋਈ ਗੱਲ ਸ਼ੇਅਰ ਨਾ ਕਰਦੀ ਤੇ ਮੇਰੇ ਤੋਂ ਦੂਰ ਹੋ ਜਾਂਦੀ ਤੇ ਗਲਤ ਲੋਕਾਂ ਦੇ ਜਾਲ ਵਿੱਚ ਫਸ ਜਾਂਦੀ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਰੋ ਰਹੀ ਸੀ। ਉਹਨਾਂ ਨੇ ਮੈਨੂੰ ਹੌਸਲਾ ਦਿੱਤਾ ਤੇ ਚੁੱਪ ਕਰਾਇਆ ਤੇ ਕਿਹਾ ਕਿ ਮੈਂ ਕੋਈ ਅਜਿਹੀ ਕੁੜੀ ਨਾਲ ਦੋਸਤੀ ਕਰਾਂ ਜੋ ਪੜ੍ਹਾਈ ਵਿੱਚ ਤੇਜ਼ ਹੋਵੇ ਤੇ ਇਹਨਾਂ ਕੰਮਾਂ ਤੋਂ ਦੂਰ ਰਹਾਂ, ਸਿਰਫ ਆਪਣੀ ਪੜ੍ਹਾਈ ਤੇ ਧਿਆਨ ਦੇਵਾਂ। ਦੋਸਤੋ, ਸਾਨੂੰ ਸਾਰਿਆਂ ਨੂੰ ਹਮੇਸ਼ਾ ਹਰ ਗੱਲ ਆਪਣੇ ਘਰ ਦੇ ਮੈਂਬਰਾਂ ਨਾਲ ਸਾਂਝੀ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਤੋਂ ਬਿਹਤਰ ਸਾਨੂੰ ਕੋਈ ਨਹੀਂ ਸੰਭਾਲ ਸਕਦਾ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਊਗੀ। ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ, ਚੈਨਲ ਤੇ ਪਹਿਲੀ ਵਾਰੀ ਆਏ ਹੋ ਸਬਸਕ੍ਰਾਈਬ ਕਰਿਓ। ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।